ਇੱਥੋਂ ਦਾ ਅਮਨ, ਇੱਥੋਂ ਦਾ ਭਾਈਚਾਰਾ ਬੀਜੇਪੀ ਲਈ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਬੀਜੇਪੀ ਨੇ ਕਈ ਵਾਰ ਕਈ ਪੋਲੀਟੀਕਲ ਸੈਕਰੀਫਾਈਸ ਕੀਤੇ ਨੇ, ਸੈਕਰੀਫਾਈਸ ਕੀਤੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਤੁਹਾਡਾ ਗਠਬੰਧਨ ਸੀ, ਉਹ ਭਾਈ ਭਾਈਵਾਲੀ ਬਰਾਬਰ ਚ ਹੁੰਦੀ ਸੀ। ਅਸੀਂ ਤਾਂ ਇਸ ਕਰਕੇ ਉਸ ਵੇਲੇ ਕਿ ਆਤੰਕਵਾਦ ਤੋਂ ਦੇਸ਼ ਨਿ- ਪੰਜਾਬ ਨਿਕਲ ਰਿਹਾ ਸੀ, ਇੱਥੇ ਦਾ ਭਾਈਚਾਰਾ ਮਜ਼ਬੂਤ ਹੋਏ, ਉਸ ਵੇਲੇ ਅਸੀਂ ਕੋਈ ਪੋਲੀਟੀਕਲ ਗਠਬੰਧਨ ਨਹੀਂ ਸੀ, ਉਹ ਪਿਓਰ ਸਮਾਜਿਕ ਗਠਬੰਧਨ ਕੀਤਾ ਸੀ। ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਅੱਜ ਪੰਜਾਬੀ ਇਹ ਚਾਹੁੰਦਾ ਹੈ ਕਿ ਬੀਜੇਪੀ ਆਪਣੇ ਦਮ ਤੇ ਚੁਣਾਵ ਲੜੇ। ਅਸੀਂ ਬਾਈ 'ਚ ਵੀ ਚੁਣਾਵ ਲੜਿਆ, ਚੌਵੀ 'ਚ ਵੀ ਲੜਿਆ, ਸਤਾਈ ਤੇ ਵੀ ਆਪਣੇ ਦਮ ਤੇ ਚੁਣਾਵ ਲੜਿਆ।
ਤੁਸੀਂ ਇੱਕ ਸੌ ਸਤਾਰਾਂ ਸੀਟ ਤੇ ਇਕੱਲੇ ਚੋਣ ਲੜਨ ਦਾ ਐਲਾਨ ਕੀਤਾ।
ਜਾਖੜ ਸਾਹਿਬ ਦਾ ਪੂਰਾ ਬਿਆਨ ਜਰਾ ਪੜੋ। ਲੋਕਤੰਤਰਿਕ ਦੇਸ਼ ਹੈ, ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਕਿ ਬੀਜੇਪੀ ਇਹ ਕਰ ਰਹੀ ਹੈ, ਨਹੀਂ ਬੋਲ ਰਹੇ ਹੋ। ਉਹਨਾਂ ਨੇ ਕਿਹਾ ਇਹ ਕਰਨਾ ਚਾਹੀਦਾ। ਭਾਵਨਾਵਾਂ ਨੇ, ਭਾਵਨਾਵਾਂ ਰੱਖਣ 'ਚ ਤੇ ਕੋਈ ਰੋਕ ਨਹੀਂ ਹੈ ਕਿਸੇ ਨੂੰ।